ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਇੱਕ ਪਾਸੇ ਠੰਡ ਦਾ ਪ੍ਰਕੋਪ ਤੇ ਦੂਜੇ ਪਾਸੇ ਸਿਆਸਤ ਦੇ ਵਿੱਚ ਆਈ ਗਰਮੀ ਦਿਖਾਈ ਦੇ ਰਹੀ ਹੈ। ਇਹ ਗਰਮੀ ਇਸ ਕਰਕੇ ਦਿਖਾਈ ਦੇ ਰਹੀ ਹੈ ਕਿ 2027 ਦੇ ਫਿਕਰ ਹਰ ਸਿਆਸੀ ਪਾਰਟੀ ਦੇ ਅੰਦਰ ਬਲਦੇ ਵਿਖਾਈ ਦੇ ਰਹੇ ਆ। ਇਹ ਗਰਮੀ ਮੁਕਤਸਰ ਦੀ ਧਰਤੀ ਤੇ ਵਿਖਾਈ ਦਿੱਤੀ ਹੈ, ਜਿਹੜੀ ਜੰਗਾਂ ਯੁੱਧਾਂ ਦੇ ਨਾਲ ਜਾਣੀ ਜਾਂਦੀ ਹੈ ਮੁਕਤਸਰ ਦੀ ਧਰਤੀ। ਇਸੇ ਧਰਤੀ ਤੇ ਮਾਘੀ ਦੇ ਮੇਲੇ ਮੌਕੇ ਸਿਆਸੀ ਕਾਨਫਰੰਸਾਂ, ਸਿਆਸੀ ਸਟੇਜਾਂ, ਸਿਆਸੀ ਮੰਚ ਦਿਖਾਈ ਦਿੱਤੇ ਹੈ ਤੇ ਇਸ ਵਾਰ ਭਾਜਪਾ ਨੇ ਵੀ ਇਸ ਸਿਆਸੀ ਮੰਚ ਤੇ ਦਸਤਕ ਦਿੱਤੀ ਹੈ। ਖੈਰ, ਕੁਝ ਅਜਿਹੇ ਰਲੇਵੇਂ ਵੀ ਦਿਖਾਈ ਦੇਣਗੇ, ਕੁਝ ਅਜਿਹੇ ਲੋਕ ਇੱਕ ਦੂਜੇ ਨੂੰ ਛੱਡਦੇ ਵੀ ਵਿਖਾਈ ਦੇਣਗੇ, ਪਰ ਕਿਹੜੇ ਲੋਕ ਹੁਣ ਛੱਡ ਕੇ ਜਾ ਰਹੇ ਆ, ਕਿਹੜੇ ਲੋਕ ਵਾਪਸ ਆ ਰਹੇ ਆ, ਕੁਝ ਅਜਿਹੇ ਲੋਕਾਂ ਦਾ ਵੀ ਜ਼ਿਕਰ ਕਰਨਾ ਬਣਦਾ ਹੈ। ਜਦੋਂ ਅਜਿਹੀਆਂ ਸਿਆਸੀ ਸਟੇਜਾਂ ਲੱਗੀਆਂ ਨੇ ਤਾਂ ਆਖਰ ਅਕਾਲੀ ਦਲ ਪੁਨਰ ਸਰਜੀਤ, ਜਿਹੜਾ ਖੁਦ ਨੂੰ ਸਿਧਾਂਤਕ ਤੌਰ ਤੇ ਦੱਸ ਰਿਹਾ, ਜਿਹੜਾ ਮੈਂਬਰਸ਼ਿਪ ਦੇ ਨਾਂ ਤੇ ਇੱਕ ਵੱਖਰਾ ਅਕਾਲੀ ਦਲ ਬਣਾ ਕੇ ਚੱਲਿਆ ਹੋਇਆ, ਜਿਨ੍ਹਾਂ ਨੇ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਹੈ ਕਿ ਉਹਨਾਂ ਦੇ ਪਾਰਟੀ ਦਾ ਨਾਮ ਅਕਾਲੀ ਦਲ ਪੰਜਾਬ ਹੋਣਾ ਚਾਹੀਦਾ ਹੈ, ਜਿਨ੍ਹਾਂ ਦਾ ਤੀਰ ਨਿਸ਼ਾਨ, ਚੋਣ ਨਿਸ਼ਾਨ ਅਜਿਹਾ ਹੋਣਾ ਚਾਹੀਦਾ ਹੈ। ਤਾਂ ਜਦੋਂ ਐਡੀ ਵੱਡੀ ਚਰਚਾ ਚੱਲ ਰਹੀ ਹੈ ਤਾਂ ਪੁਨਰ ਸਰਜੀਤ ਦੇ ਮੰਚ ਤੋਂ ਕਿਹੜੇ ਲੋਕ ਪੌੜੀਆਂ ਤੋਂ ਉਤਰਦੇ ਨਜ਼ਰ ਆ ਰਹੇ ਹੈ, ਇਸ ਬਾਰੇ ਵੀ ਜ਼ਿਕਰ ਕਰਨਾ ਬਣਦਾ ਹੈ। ਜਦੋਂ ਅਜਿਹੇ ਸਿਆਸੀ ਮੰਚ ਲੱਗੇ ਆ ਤਾਂ ਮਨਪ੍ਰੀਤ ਸਿੰਘ ਇਆਲੀ ਇੱਕ ਅਜਿਹੇ ਮੰਚ ਤੇ ਦਿਖਾਈ ਦਿੱਤੇ ਆ ਜਿੱਥੇ ਗਰਮ ਖਿਆਲੀ ਗੱਲਾਂ ਹੁੰਦੀਆਂ ਨੇ, ਜਿੱਥੇ ਵੀ ਪੰਥ ਦੀ ਗੱਲ ਨੂੰ ਅੱਗੇ ਤੋਰਨ ਦਾ ਜ਼ਿਕਰ ਕੀਤਾ ਜਾਂਦਾ ਹੈ, ਦਾਅਵਾ ਠੋਕਿਆ ਜਾਂਦਾ ਹੈ, ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਬਣੀ ਵਾਰਸ ਪੰਜਾਬ ਅਕਾਲੀ ਦਲ ਦਾ ਉਹ ਮੰਚ, ਜਿਹੜਾ ਮਾਘੀ ਦੇ ਇਸ ਮੇਲੇ ਮੌਕੇ ਇੱਕ ਸਿਆਸੀ ਮੰਚ ਸਜਾਇਆ ਗਿਆ, ਜਿੱਥੇ ਮਨਪ੍ਰੀਤ ਸਿੰਘ ਇਆਲੀ ਦਿਖਾਈ ਦਿੱਤੇ ਆ। ਮਨਪ੍ਰੀਤ ਸਿੰਘ ਇਆਲੀ ਕੁਝ ਦਿਨ ਪਹਿਲਾਂ ਬਿਆਨਬਾਜ਼ੀ ਕਰਕੇ ਵੀ ਘਿਰੇ ਸੀ, ਜਿਸ ਕਰਕੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹ ਜਿੱਥੇ ਖੜੇ ਆ ਸਿਧਾਂਤਾਂ ਦੇ ਨਾਲ ਖੜੇ ਆ, ਪੰਥ ਦੇ ਨਾਲ ਖੜੇ ਆ, ਤਿਆਗ ਕਰਨ ਦਾ ਜ਼ਿਕਰ ਕੀਤਾ ਸੀ। ਕੁਝ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬੈਠੇ ਨਜ਼ਰ ਆਏ ਸੀ ਤੇ ਇਹ ਦਰਸਾ ਰਹੇ ਸੀ ਕਿ ਉਹ ਅਜੇ ਵੀ ਅਕਾਲੀ ਦਲ ਪੁਨਰ ਸਰਜੀਤ ਦਾ ਪਾਰਟ ਨੇ, ਉਹਨਾਂ ਦੇ ਮੈਂਬਰ ਨੇ। ਪਰ ਉੱਥੋਂ ਇੱਕ ਗੱਲ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸੁਖਬੀਰ ਸਿੰਘ ਬਾਦਲ ਕੀ ਤਿਆਗ ਕਰਨਗੇ, ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ? ਪਰ ਇਹ ਸਵਾਲ ਇਸ ਕਰਕੇ ਪਿੱਛੇ ਰਹਿ ਜਾਂਦੇ ਆ ਕਿ ਸੁਖਬੀਰ ਸਿੰਘ ਬਾਦਲ ਕਾਫੀ ਅੱਗੇ ਵੱਧ ਚੁੱਕੇ ਆ। ਜੇ ਪਛੜ ਚੁੱਕੇ ਹੋ ਤਾਂ ਤੁਸੀਂ ਹੀ ਪਛੜ ਚੁੱਕੇ ਹੋ, ਕਿਉਂਕਿ ਨਾ ਤਾਂ ਤੁਸੀਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹੋ ਤੇ ਨਾ ਹੀ ਤੁਸੀਂ ਖੜਦੇ ਵਿਖਾਈ ਦੇ ਰਹੇ ਹੋ, ਕਿਉਂਕਿ ਇੱਕ ਲੜਾਈ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇਸ ਕਰਕੇ ਵਿੱਢੀ ਸੀ ਕਿ ਅਕਾਲੀ ਦਲ ਸਿਧਾਂਤਕ ਨਹੀਂ ਰਿਹਾ, ਅਕਾਲੀ ਦਲ ਪੰਥਕ ਨਹੀਂ ਰਿਹਾ, ਅਕਾਲੀ ਦਲ ਨਿੱਜਵਾਦ ਵੱਲ ਵਧਿਆ ਹੋਇਆ। ਜਦੋਂ ਅਜਿਹੀਆਂ ਗੱਲਾਂ ਨੂੰ ਲੈ ਕੇ ਤੁਸੀਂ ਨਿਕਲਦੇ ਹੋ ਤੇ ਤੁਸੀਂ ਵੱਖਰਾ ਮੰਚ ਸਜਾਉਂਦੇ ਹੋ, ਤੇ ਅੱਜ ਮਨਪ੍ਰੀਤ ਸਿੰਘ ਇਆਲੀ ਇੱਕ ਅਜਿਹੀ ਸਟੇਜ ਤੇ ਦਿਖਾਈ ਦਿੱਤੇ ਹੈ, ਜਿਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਇਸ ਪੱਖ ਦੀਆਂ ਦਿਖਾਈ ਦੇ ਰਹੀਆਂ। ਇਹ ਇਸ ਕਰਕੇ ਦਿਖਾਈ ਦੇ ਰਹੀਆਂ ਕਿ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਅਜਿਹੀ ਗੱਲ ਆਖੀ ਸੀ ਕਿ ਜੇ ਸੁਖਬੀਰ ਸਿੰਘ ਬਾਦਲ 15 ਦਿਨ ਦੇ ਅੰਦਰ ਅੰਦਰ ਜਾਂ ਹਫ਼ਤੇ ਦੇ ਅੰਦਰ ਜਾਂ ਮਹੀਨੇ ਦੇ ਅੰਦਰ ਤਿਆਗ ਕਰ ਦਿੰਦੇ ਆ, ਤਾਂ ਉਹ ਵਾਪਸ ਆ ਸਕਦੇ ਆ। ਬਹੁਤ ਸਾਰੇ ਲੋਕ ਬੇਸ਼ੱਕ ਅਕਾਲੀ ਦਲ ਪੁਨਰ ਸੁਰਜੀਤ ਦਾ ਮੰਚ ਬਣਾ ਕੇ ਬੈਠੇ ਹੋਏ ਆ, ਪਰ ਅੱਜ ਵੀ ਉਹ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਉਹ ਅਕਾਲੀ ਦਲ ਦਾ ਪਾਰਟ ਹੈ, ਅਕਾਲੀ ਦਲ ਉਹਨਾਂ ਦਾ ਹੈ, ਅਕਾਲੀ ਦਲ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ। ਤਾਂ ਜਦੋਂ ਅਜਿਹੀਆਂ ਗੱਲਾਂ ਚੱਲ ਰਹੀਆਂ, ਤਾਂ ਆਖਰ ਮਨਪ੍ਰੀਤ ਸਿੰਘ ਇਆਲੀ ਅਕਾਲੀ ਦਲ ਪੁਨਰ ਸੁਰਜੀਤ ਦੀ ਪੌੜੀ ਤੋਂ ਉਤਰ ਕੇ ਦੂਸਰੀ ਸਟੇਜ ਤੇ ਕੀ ਕਰ ਰਹੇ ਸੀ? ਇਹਨਾਂ ਸਵਾਲਾਂ ਦਾ ਜਵਾਬ ਵੀ ਮਨਪ੍ਰੀਤ ਸਿੰਘ ਇਆਲੀ ਨੂੰ ਦੇਣਾ ਪਏਗਾ। ਇਸੇ ਦਰਮਿਆਨ ਇੱਕ ਅਸਤੀਫਾ ਆਉਂਦਾ ਹੈ। ਇਹ ਅਸਤੀਫਾ ਆਉਂਦਾ ਹੈ ਅਕਾਲੀ ਦਲ ਪੁਨਰ ਸੁਰਜੀਤ ਪਾਰਟੀ ਤੋਂ ਤੇ ਅਸਤੀਫਾ ਦਿੰਦੇ ਆ ਚਰਨਜੀਤ ਸਿੰਘ ਬਰਾੜ। ਚਰਨਜੀਤ ਸਿੰਘ ਬਰਾੜ ਉਹ ਵਿਅਕਤੀ ਹੈ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅਕਾਲੀ ਦਲ ਤੇ ਹਮਲਿਆਂ ਦੀ ਸ਼ੁਰੂਆਤ ਕੀਤੀ ਸੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਤੇ ਹਮਲਿਆਂ ਦੀ ਸ਼ੁਰੂਆਤ ਕੀਤੀ ਸੀ, ਜਿਨ੍ਹਾਂ ਨੇ ਤਿਆਗ ਦੀ ਗੱਲ ਕੀਤੀ ਸੀ। ਤੇ ਅੱਜ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਹੈ ਤੇ ਅਸਤੀਫੇ ਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਵੀ ਸਿਧਾਂਤਾਂ ਤੇ ਖੜਾ ਨਜ਼ਰ ਨਹੀਂ ਆ ਰਿਹਾ, ਕੋਈ ਵੱਡੀ ਐਕਟੀਵਿਟੀ ਨਜ਼ਰ ਨਹੀਂ ਆ ਰਹੀ। ਤਾਂ ਇਹ ਕਹਿ ਸਕਦੇ ਆ ਕਿ ਕਈ ਵਾਰ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਚੁੱਕਿਆ ਕਿ ਉਹ ਜਿਹੜੀ ਹੈ ਪ੍ਰਧਾਨਗੀ ਛੱਡਣ ਲਈ ਤਿਆਰ ਹੈ, ਪਰ ਕੋਈ ਤਿਆਗ ਤਾਂ ਕਰੇ। ਪਰ ਇੱਥੇ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਦੀ ਚਰਚਾ ਛਿੜੀ ਸੀ, ਤਾਂ ਬਹੁਤ ਸਾਰੇ ਆਗੂ, ਜਿਨ੍ਹਾਂ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਬਹੁਤ ਸਾਰੇ ਅਜਿਹੇ ਵਿਅਕਤੀ ਸਨ ਜਿਨ੍ਹਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸਤੀਫੇ ਉੱਤੇ ਕੋਈ ਚਰਚਾ ਨਹੀਂ ਹੋਈ। ਪਰ ਹੁਣ ਜਿਸ ਤਰ੍ਹਾਂ ਅਕਾਲੀ ਦਲ ਪੁਨਰ ਸੁਰਜੀਤ ਤੋਂ ਅਸਤੀਫੇ ਨਿਕਲ ਰਿਹਾ, ਤਾਂ ਚਰਨਜੀਤ ਸਿੰਘ ਬਰਾੜ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਸੀ, ਉਹਨਾਂ ਦੀ ਸਿਧਾਂਤਕ ਲੜਾਈ ਸੀ, ਕਿਉਂਕਿ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਇੱਜ਼ਤ, ਮਾਣ, ਸਤਿਕਾਰ ਹਮੇਸ਼ਾ ਮਿਲਦਾ ਰਿਹਾ। ਪਰ ਜਦੋਂ ਹੁਣ ਅਕਾਲੀ ਦਲ ਪੁਨਰ ਸੁਰਜੀਤ ਸਿਧਾਂਤਾਂ ਤੇ ਖੜਦਾ ਵਿਖਾਈ ਨਹੀਂ ਦੇ ਰਿਹਾ, ਤਾਂ ਉਹਨਾਂ ਦਾ ਮਨ ਨਹੀਂ ਲੱਗ ਰਿਹਾ। ਚਰਨਜੀਤ ਸਿੰਘ ਬਰਾੜ ਦੇ ਅਸਤੀਫਾ ਦੇਣ ਤੋਂ ਬਾਅਦ ਇੱਕ ਵੱਡੀ ਚਰਚਾ ਉੱਭਰਨ ਲੱਗੀ ਹੈ ਕਿ ਕੀ ਉਹ ਵਾਪਸ ਆ ਰਿਹਾ ਹੈ? ਕੀ ਸ਼੍ਰੋਮਣੀ ਅਕਾਲੀ ਦਲ ਨੇ ਅੰਦਰੋਂ ਅੰਦਰੀ ਇਸ ਗੱਲ ਦਾ ਇਸ਼ਾਰਾ ਦੇ ਦਿੱਤਾ ਹੈ ਕਿ ਕੋਈ ਵੀ ਵਾਪਸ ਆ ਸਕਦਾ ਹੈ, ਉਹਨਾਂ ਨੂੰ ਆਪਣੇ ਘਰ ਵਾਪਸ ਆ ਜਾਣਾ ਚਾਹੀਦਾ ਹੈ? ਅਜਿਹੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਕਈ ਵਾਰ ਸਿਆਸੀ ਮੰਚਾਂ ਤੋਂ ਕਰ ਚੁੱਕਿਆ ਹੈ ਕਿ ਜਿਹੜੇ ਰੁੱਸੇ ਨੇ ਉਹ ਘਰ ਆ ਜਾਣ, ਉਹਨਾਂ ਨੂੰ ਘਰ ਵਾਪਸੀ ਕਰ ਲੈਣੀ ਚਾਹੀਦੀ ਹੈ। ਪਰ ਚਰਨਜੀਤ ਸਿੰਘ ਬਰਾੜ ਤੋਂ ਪਹਿਲਾਂ ਜੇ ਸਭ ਤੋਂ ਪਹਿਲਾਂ ਵਾਪਸੀ ਕਿਸੇ ਨੇ ਕੀਤੀ, ਤਾਂ ਐਸਐਸ ਬੋਰਡ ਦੇ ਸਾਬਕਾ ਚੇਅਰਮੈਨ ਤੇਜਿੰਦਰਪਾਲ ਸਿੰਘ ਸੰਧੂ ਨੇ ਕੀਤੀ, ਉਹਨਾਂ ਦੀ ਪਤਨੀ ਨੇ ਕੀਤੀ। ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਇਸ ਪੱਖ ਦੀਆਂ ਉੱਭਰਦੀਆਂ ਵਿਖਾਈ ਦੇ ਰਹੀਆਂ ਸੀ। ਆਖਰ ਹਜੇ ਵੀ ਦੋ ਅਜਿਹੇ ਲੀਡਰ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਵਾਪਸ ਆ ਸਕਦੇ ਆ। ਤਾਂ ਗੁਪਤ ਤਰੀਕੇ ਦੇ ਨਾਲ ਚਰਚਾ ਚੱਲ ਰਹੀ ਸੀ ਕਿ ਚਰਨਜੀਤ ਸਿੰਘ ਬਰਾੜ ਵਾਪਸ ਆ ਸਕਦੇ ਆ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਦੇ ਸੁਪੁੱਤਰ, ਜਿਹੜੇ ਸਾਬਕਾ ਵਿਧਾਇਕ ਸਨੌਰ ਤੋਂ ਰਹੇ ਹੈ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਸੰਪਰਕ ਦੇ ਵਿੱਚ ਹੈ। ਤਾਂ ਮੰਨਣਾ ਪਏਗਾ ਕਿ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਬੈਠੇ ਹੋਏ ਆ, ਜਿਹੜੇ ਵੱਖਰਾ ਮੰਚ, ਵੱਖਰੀ ਰਾਹ ਬਣਾ ਕੇ ਬੈਠੇ ਹੋਏ ਆ, ਹੁਣ ਉਹਨਾਂ ਦਾ ਮਨ ਉਸ ਪਾਰਟੀ ਦੇ ਵਿੱਚ, ਉਸ ਵੱਖਰੇ, ਕਹਿ ਲਓ ਕਿ ਜਿਹੜਾ ਉਹਨਾਂ ਨੇ ਵੱਖਰਾ ਇੱਕ ਅਜਿਹਾ ਮਹਾਜ ਸਿਰਜਿਆ ਸੀ, ਉਸ ਵਿੱਚ ਲੱਗਦਾ ਵਿਖਾਈ ਨਹੀਂ ਦੇ ਰਿਹਾ। ਪਰ ਸਵਾਲ ਇਸ ਪੱਖ ਦਾ ਵੀ ਉੱਭਰਦਾ ਆ ਰਿਹਾ ਹੈ ਕਿ ਕੀ ਚਰਨਜੀਤ ਸਿੰਘ ਬਰਾੜ ਵਾਪਸ ਆ ਰਿਹਾ? ਜੇ ਵਾਪਸ ਆ ਰਿਹਾ ਤਾਂ ਉਹਨਾਂ ਨੂੰ ਕੌਣ ਲੈ ਰਿਹਾ, ਕਿਹੜੀ ਸਿਆਸੀ ਪਾਰਟੀ ਲੈ ਰਹੀ ਹੈ? ਕੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਲੈ ਰਿਹਾ? ਤਾਂ ਉਹਨਾਂ ਦੇ ਅਸਤੀਫੇ ਤੋਂ ਬਾਅਦ ਇਹ ਚਰਚਾ ਬਣਨ ਲੱਗ ਪਈ ਹੈ ਕਿ ਅਜਿਹੇ ਲੋਕਾਂ ਨੂੰ ਪਾਰਟੀ ਵਿੱਚ ਵਾਪਸ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਿੱਜੀ ਨੁਕਸਾਨ ਕੀਤਾ ਹੋਵੇ। ਜਦੋਂ ਬਹੁਤ ਸਾਰੀਆਂ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਅਕਾਲੀ ਦਲ ਦੀ ਘੇਰਾਬੰਦੀ ਕਰ ਰਹੇ ਸਨ, ਤਾਂ ਇਹਨਾਂ ਲੋਕਾਂ ਨੂੰ ਪਾਰਟੀ ਦੇ ਨਾਲ ਖੜਨਾ ਚਾਹੀਦਾ ਸੀ, ਪਰ ਇਹ ਲੋਕ ਵੱਖਰਾ ਮੰਚ ਬਣਾ ਕੇ ਅਕਾਲੀ ਦਲ ਦੇ ਖਿਲਾਫ ਹੀ ਫਰੰਟ ਖੋਲ੍ਹਦੇ ਆ। ਤੇ ਹੁਣ ਜਦੋਂ 2027 ਨੂੰ ਲੈ ਕੇ ਕੁਝ ਅਜਿਹੇ ਮਹਾਜ ਸਿਰਜਦੇ ਵਿਖਾਈ ਦੇ ਰਿਹਾ, ਤਾਂ ਕੁਝ ਵਾਪਸੀਆਂ ਦੇ ਰਾਹ ਕਿਸ ਤਰ੍ਹਾਂ ਦੇ ਹੋਣਗੇ, ਇਸ ਉੱਤੇ ਵੱਡੀ ਚਰਚਾ ਬਣਦੀ ਵਿਖਾਈ ਦੇ ਰਹੀ ਹੈ। ਪਰ ਚਰਚਾ ਇਸ ਪੱਖ ਦੀ ਵੀ ਨਿਕਲੀ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਵਿੱਚ ਬੈਠੇ ਲੋਕ ਕੀ ਸੋਚ ਰਹੇ ਆ? ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਬੁਲਾਉਣ? ਕੀ ਸੁਖਬੀਰ ਸਿੰਘ ਬਾਦਲ ਉਹਨਾਂ ਤੱਕ ਪਹੁੰਚ ਕਰਨ? ਸੁਖਬੀਰ ਸਿੰਘ ਬਾਦਲ ਦੇ ਕਿਹੜੇ ਅਜਿਹੇ ਵਿਅਕਤੀ ਵਿਸ਼ੇਸ਼ ਨੇ ਜਿਹੜੇ ਇਹਨਾਂ ਨੂੰ ਲੈ ਕੇ ਆਉਣ? ਤਾਂ ਆਖਿਰ ਕਿਸ ਤਰ੍ਹਾਂ ਦਾ ਮਨ ਮੁਟਾਓ ਚੱਲ ਰਿਹਾ, ਕਿਸ ਤਰ੍ਹਾਂ ਇਹ ਮਨ ਛੱਡਣਗੇ, ਕਿਸ ਤਰ੍ਹਾਂ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਛੱਡਣਗੇ? ਇਸੇ ਤਰ੍ਹਾਂ ਬਹੁਤ ਸਾਰੇ ਹੋਰ ਵੀ ਲੋਕ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਤੋਂ ਜਾਂ ਉਹਨਾਂ ਦੇ ਅਸਤੀਫੇ ਦੇ ਪ੍ਰਤੀ ਅਜਿਹਾ ਕੁਝ ਸੋਚਦੇ ਆ। ਪਰ ਹੁਣ ਜਿਸ ਤਰ੍ਹਾਂ ਅਸਤੀਫੇ ਦੇਣ ਦਾ ਇੱਕ ਸਿਲਸਿਲਾ ਦਿਖਾਈ ਦਿੱਤਾ ਹੈ, ਮਨਪ੍ਰੀਤ ਸਿੰਘ ਇਆਲੀ ਦੂਜੀ ਸਟੇਜ ਤੇ ਚੜ੍ਹਦੇ ਵਿਖਾਈ ਦਿੱਤੇ ਹੈ, ਤੇ ਵੇਖਦੇ ਹਾਂ ਕਿ ਚਰਨਜੀਤ ਸਿੰਘ ਬਰਾੜ ਕੁਝ ਦਿਨ ਬਾਅਦ ਕਿਹੜੇ ਮੰਚ ਤੇ ਕਿਹੜੀ ਸਿਆਸੀ ਧਿਰ ਦੇ ਨਾਲ ਵਿਖਾਈ ਦਿੰਦੇ ਆ।